ਖਾਲਿਸਤਾਨੀ ਸਮਰਥਕ ਗੁਰਪਤਵੰਤ ਸਿੰਘ ਪੰਨੂ ਤੇ ਵਾਲਮੀਕੀ ਭਾਈਚਾਰੇ ਦੇ ਆਗੂ ਤੱਤੇ ਹੋ ਗਏ ਨੇ ਤੇ ਸਿੱਧੀ ਚੇਤਾਵਨੀ ਦੇ ਦਿੱਤੀ ਗਈ ਹੈ। ਦਰਅਸਲ ਮਾਮਲਾ ਖਾਲਿਸਤਾਨੀ ਸਮਰਥਕ ਗੁਰਪਤਵੰਤ ਸਿੰਘ ਪੰਨੂ ਦੇ ਵੱਲੋਂ 14 ਅਪ੍ਰੈਲ ਵਾਲੇ ਦਿਨ ਸੰਵਿਧਾਨ ਨਿਰਮਾਤਾ ਡਾਕਟਰ BR Ambedkar ਦੀਆਂ ਮੂਰਤੀਆਂ ਨੂੰ ਤੋੜਨ ਦੀ ਸੋਸ਼ਲ ਮੀਡੀਆ ਉੱਤੇ ਵੀਡੀਓ ਪਾਉਣ ਦਾ। ਪਿਛਲੇ ਦਿਨੀ ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦੀ ਮੂਰਤੀ ਤੇ ਖਾਲਿਸਤਾਨ ਜ਼ਿੰਦਾਬਾਦ ਦੇ ਨਾਅਰੇ ਲਿਖਣ ਅਤੇ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਗਈ, ਜਿਸ ਦੀ ਜ਼ਿੰਮੇਵਾਰੀ ਖਾਲਿਸਤਾਨੀ ਸਮਰਥਕ ਗੁਰਪਤਵੰਤ ਸਿੰਘ ਪੰਨੂ ਦੇ ਵੱਲੋਂ ਵੀਡੀਓ ਜਾਰੀ ਕਰਕੇ ਲਈ ਗਈ, ਜਿਸ ਦੇ ਵਿੱਚ 14 ਅਪ੍ਰੈਲ ਤੱਕ ਡਾਕਟਰ BR Ambedkar ਦੀਆਂ ਮੂਰਤੀਆਂ ਨੂੰ ਖੰਡਿਤ ਕੀਤਾ ਜਾਵੇਗਾ, ਇਹ ਗੱਲ ਆਖੀ ਗਈ। ਜਿਸ ਤੋਂ ਬਾਅਦ ਹੁਣ ਪੂਰੇ ਪੰਜਾਬ ਦੇ ਵਿੱਚ ਵਾਲਮੀਕੀ ਭਾਈਚਾਰੇ ਤੇ ਦਲਿਤ ਸਮਾਜ ਦੇ ਵਿੱਚ ਕਾਫੀ ਰੋਸ ਹੈ, ਜਿਸ ਦੇ ਚਲਦਿਆਂ ਗੁਰੂ ਨਗਰੀ amritsar ਦੇ ਵਿੱਚ ਭਗਵਾਨ ਵਾਲਮੀਕੀ ਆਦਿ ਧਰਮ ਸਮਾਜ ਦੇ ਮੁੱਖ ਆਗੂ ਸਵਾਮੀ ਮੇਘਨਾਥ ਦੀ ਅਗਵਾਈ ਦੇ ਵਿੱਚ amritsar ਵਿਖੇ ਡਾਕਟਰ BR Ambedkar ਦੀ ਮੂਰਤੀ ਤੇ ਨਤਮਸਤਕ ਹੋਣ ਤੋਂ ਬਾਅਦ ਖਾਲਿਸਤਾਨੀ ਸਮਰਥਕ ਗੁਰਪਤਵੰਤ ਸਿੰਘ ਪੰਨੂ ਨੂੰ ਚੇਤਾਵਨੀ ਦਿੰਦਿਆਂ ਕਿਹਾ ਗਿਆ ਕਿ ਆਪਣੀਆਂ ਹਰਕਤਾਂ ਤੋਂ ਬਾਜ਼ ਆ ਜਾਓ, ਨਹੀਂ ਤਾਂ ਨਤੀਜੇ ਭੁਗਤਣ ਦੇ ਲਈ ਤਿਆਰ ਰਹੋ। ਸਵਾਮੀ ਮੇਘਨਾਥ ਤੇ ਉਹਨਾਂ ਦੇ ਸਾਥੀਆਂ ਦਾ ਕਹਿਣਾ ਕਿ ਖਾਲਿਸਤਾਨੀ ਸਮਰਥਕ ਗੁਰਪਤਵੰਤ ਸਿੰਘ ਪੰਨੂ ਦੇ ਵੱਲੋਂ ਡਾਕਟਰ ਭੀਮ ਰਾਓ ਅੰਬੇਦਕਰ ਦੀਆਂ ਮੂਰਤੀਆਂ ਨੂੰ ਤੋੜਨ ਦੇ ਲਈ ਨੌਜਵਾਨਾਂ ਨੂੰ ਭੜਕੀਲੇ ਭਾਸ਼ਣ ਦੇ ਕੇ ਉਕਸਾਇਆ ਜਾ ਰਿਹਾ, ਜਿਸ ਕਰਕੇ ਕੁਝ ਦਿਨਾਂ ਪਹਿਲਾਂ ਫਿਲੌਰ ਵਿਖੇ ਬਾਬਾ ਸਾਹਿਬ ਦੀ ਮੂਰਤੀ ਨੂੰ ਕਵਰ ਕਰਨ ਵਾਲੇ ਸ਼ੀਸ਼ੇ ਤੇ ਕਿਸੇ ਸ਼ਰਾਰਤੀ ਅਨਸਰ ਦੇ ਵੱਲੋਂ ਖਾਲਿਸਤਾਨ ਜ਼ਿੰਦਾਬਾਦ ਲਿਖ ਕੇ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਗਈ ਸੀ, ਜਿਸ ਦੀ ਜ਼ਿੰਮੇਵਾਰੀ ਗੁਰਪਤਵੰਤ ਸਿੰਘ ਪੰਨੂ ਦੇ ਵੱਲੋਂ ਲਈ ਗਈ ਤੇ ਇੱਕ ਵੀਡੀਓ ਸ਼ੇਅਰ ਕਰਕੇ 14 ਅਪ੍ਰੈਲ ਨੂੰ ਸੰਵਿਧਾਨ ਨਿਰਮਾਤਾ ਤੇ ਭਾਰਤ ਰਤਨ ਡਾਕਟਰ BR Ambedkar ਦੇ ਜਨਮਦਿਨ ਵਾਲੇ ਦਿਨ ਮੂਰਤੀਆਂ ਨੂੰ ਤੋੜਨ ਦੀ ਧਮਕੀ ਦਿੱਤੀ ਗਈ ਤੇ ਉਹਨਾਂ ਨੇ ਸਰਕਾਰ ਤੇ ਪ੍ਰਸ਼ਾਸਨ ਤੋਂ ਉਕਤ ਗੁਰਪਤਵੰਤ ਸਿੰਘ ਪੰਨੂ ਤੇ ਕਾਨੂੰਨੀ ਕਾਰਵਾਈ ਕਰਨ ਦੀ ਅਪੀਲ ਕੀਤੀ ਹੈ।
ਮੈਂ ਸਵਾਮੀ ਮੇਘਨਾਥ ਵਾਲਮੀਕੀ ਸਮਾਜ ਤੋਂ, ਜਿਸ ਤਰ੍ਹਾਂ ਤੁਸੀਂ ਸਾਰੇ ਭਲੀ ਭਾਂਤੀ ਜਾਣੂ ਹੋ ਕਿ ਅੱਤਵਾਦੀ ਗੁਰਪਤਵੰਤ ਸਿੰਘ ਪੰਨੂ, ਜਿਸ ਵੱਲੋਂ ਨੰਗਲ ਫਿਲੌਰ ਦੇ ਵਿੱਚ ਡਾਕਟਰ BR Ambedkar ਜੀ ਦੀ ਮੂਰਤੀ ਨੂੰ ਜਿਹੜਾ ਖੰਡਿਤ ਕਰਨ ਦੀ ਕੋਸ਼ਿਸ਼ ਕੀਤੀ ਗਈ ਅਤੇ ਉਸ ਵੱਲੋਂ ਜਿਹੜਾ ਚੈਲੰਜ ਕੀਤਾ ਗਿਆ ਕਿ 14 ਅਪ੍ਰੈਲ ਤੱਕ ਜਿਹੜਾ ਮੈਂ ਡਾਕਟਰ BR Ambedkar ਜੀ ਦੀਆਂ ਮੂਰਤੀਆਂ ਜਿੱਥੇ ਵੀ ਲੱਗੀਆਂ ਨੇ ਉਹਨਾਂ ਨੂੰ ਖੰਡਿਤ ਕਰਾਂਗਾ। ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਪੂਰਾ ਵਾਲਮੀਕੀ ਸਮਾਜ ਉਸ ਨੂੰ ਇਸ ਗੱਲ ਦਾ ਚੈਲੰਜ ਕਰਦਾ ਹੈ ਕਿ ਉਹ ਸਾਨੂੰ ਦੱਸ ਕੇ ਆਵੇ, ਜਿੱਥੇ ਆਣਾ ਅੰਬੇਦਕਰ ਸਾਹਿਬ ਦੀ ਮੂਰਤੀ ਨੂੰ ਨੁਕਸਾਨ ਪਹੁੰਚਾਉਣ ਤੋਂ ਪਹਿਲਾਂ ਉਹਨੂੰ ਸਾਡੀਆਂ ਲਾਸ਼ਾਂ ਤੋਂ ਲੰਘਣਾ ਪਵੇਗਾ, ਨਾ ਕਿ ਉਹ ਗਿੱਦੜ ਧਮਕੀਆਂ ਮਾਰੇ, ਕਿਉਂਕਿ ਜਿੰਨੀ ਵਾਰੀ ਉਹਨੇ ਗਿੱਦੜ ਧਮਕੀਆਂ ਮਾਰੀਆਂ ਉਸ ਦੀ ਗਿੱਦੜ ਧਮਕੀ ਦਾ ਸਿੱਧੇ ਤੌਰ ਤੇ ਹੀ ਜਵਾਬ ਦਿੱਤਾ। ਉਸ ਨੇ ਗਿੱਦੜ ਧਮਕੀ ਮਾਰੀ ਕਿ ਇਸ ਹਵਾਈ ਜਹਾਜ਼ ਏਅਰ ਇੰਡੀਆ ਦੇ ਜਹਾਜ਼ ਦੇ ਵਿੱਚ ਕੋਈ ਨਾ ਚੜ੍ਹੇ 19 ਸਤੰਬਰ ਵਾਲੇ ਦਿਨ, ਉਸ ਦਿਨ ਵੀ ਅਸੀਂ ਉਸ ਜਹਾਜ਼ ਵਿੱਚ ਚੜ੍ਹ ਕੇ ਉਹਦੀ ਜਿਹੜੀ ਗਿੱਦੜ ਧਮਕੀ ਦਾ ਜਵਾਬ ਦਿੱਤਾ। ਉਸ ਉੱਤੇ 22 ਨੇ FIR ਵਾਲਮੀਕੀ ਸਮਾਜ ਦੇ ਦੋ ਨੌਜਵਾਨਾਂ ਵੱਲੋਂ amritsar ਜ਼ਿਲ੍ਹੇ ਵਿੱਚ ਹੀ ਕਰਾਈਆਂ ਗਈਆਂ। ਮੁਕੱਦਮਾ ਨੰਬਰ 168 2020 ਥਾਣਾ ਬੀ ਡਿਵੀਜ਼ਨ ਲਵਲੀਨ ਉਰਫ ਲਵ ਮੱਟੂ ਵੱਲੋਂ, ਦੂਜਾ ਮੁਕੱਦਮਾ 250 2024 ਮੇਰੇ ਵੱਲੋਂ ਦਰਜ ਹੋਇਆ ਹੈ ਅਤੇ ਭਾਰਤ ਸਰਕਾਰ ਤੇ ਪੰਜਾਬ ਸਰਕਾਰ ਦੀ ਢਿੱਲੀ ਕਾਰਗੁਜ਼ਾਰੀ ਦਾ ਹੀ ਨਤੀਜਾ ਹੈ ਕਿ ਦੋਸ਼ੀ ਜਿਹੜਾ ਉਹਦੇ ਹੌਸਲੇ ਇੰਨੇ ਵੱਧ ਗਏ ਨੇ ਕਿ ਉਸਨੇ ਜਿਸ ਦਿਨ ਭਾਰਤ ਸੰਵਿਧਾਨ ਨਿਰਮਾਤਾ, ਪਹਿਲੇ ਭਾਰਤ ਦੇ ਕਾਨੂੰਨ ਮੰਤਰੀ ਭਾਰਤ ਰਤਨ ਡਾਕਟਰ BR Ambedkar ਜੀ ਦਾ ਜਨਮ ਦਿਹਾੜਾ 14 ਅਪ੍ਰੈਲ ਨੂੰ ਹੈ, ਜੋ ਕਿ ਪੂਰੇ ਵਿਸ਼ਵ ਦੇ ਲੋਕਾਂ ਨੇ ਮਨਾਉਣਾ ਹੈ, ਉਸ ਦਿਨ ਨੂੰ ਉਸਨੇ ਇੰਨਾ ਜਿਹੜਾ ਮੰਦਭਾਗੀ ਘਟਨਾ ਕਰਨ ਦੀ ਜਿਹੜੀ ਆ ਇੱਕ ਫੋਕੀ ਧਮਕੀ ਦਿੱਤੀ ਹੈ। ਮੈਂ ਪੂਰੇ ਲੋਕਾਂ ਨੂੰ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਦੱਸਣਾ ਚਾਹੁੰਦਾ ਹਾਂ ਕਿ ਅਸੀਂ ਆਪਸੀ ਭਾਈਚਾਰਕ ਸਾਂਝ, ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਕਦੇ ਵੀ ਜਿਹੜਾ ਭੰਗ ਨਹੀਂ ਹੋਣ ਦੇਣਾ। ਆਪਸੀ ਭਾਈਚਾਰਕ ਸਾਂਝ ਜਿਹੜੀ ਆ ਬਣਾ ਕੇ ਰੱਖਣੀ ਹੈ, ਕਿਉਂਕਿ ਐਸੇ ਲੋਕ ਜਿਹੜੇ ਵਿਦੇਸ਼ਾਂ 'ਚ ਬੈਠ ਕੇ ਜਿਹੜੀ ਆਪਸੀ ਭਾਈਚਾਰਕ ਸਾਂਝ ਨੂੰ ਖਤਮ ਕਰਨਾ ਚਾਹੁੰਦੇ ਨੇ, ਉਸ ਨੂੰ ਅਸੀਂ ਜਿਹੜਾ ਬਿਲਕੁਲ ਵੀ ਜਿਹੜਾ ਖਤਮ ਨਹੀਂ ਹੋਣ ਦੇਣਾ, ਕਿਉਂਕਿ ਕੋਈ ਇੱਕ ਵਿਅਕਤੀ ਦੇ ਨਾਲ ਉਹਦੀ ਪੂਰੀ ਕਮਿਊਨਿਟੀ ਨਹੀਂ ਜੁੜੀ ਹੁੰਦੀ ਆ। ਅਤੇ ਨਾਲ ਨਾਲ ਗੁਰਪਤਵੰਤ ਸਿੰਘ ਪੰਨੂ ਨੂੰ ਵੀ ਦੱਸਾਂ ਕਿ ਖਾਲਸਾ ਕਾਲਜ ਜਿਹੜਾ ਮੁੰਬਈ ਦੇ ਵਿੱਚ ਬਣਿਆ ਹੈ, ਉਹਦੀ ਜਿਹੜੀ ਜ਼ਮੀਨ ਵੀ ਅੰਬੇਦਕਰ ਸਾਹਿਬ ਵੱਲੋਂ ਦਿੱਤੀ ਗਈ ਹੈ। ਗੁਰਦੁਆਰਾ ਸਿੰਘ ਸਭਾ ਜੋ ਕਿ ਦਾਦਰ ਵਿੱਚ ਬਣਿਆ ਹੈ, ਉਸ ਦੀ ਜ਼ਮੀਨ ਵੀ ਜਿਹੜੀ ਆ ਅੰਬੇਦਕਰ ਸਾਹਿਬ ਜੀ ਵੱਲੋਂ ਜਿਹੜੀ ਦਿੱਤੀ ਗਈ ਹੈ ਅਤੇ ਉਹਨਾਂ ਵੱਲੋਂ ਹੀ ਜਿਹੜਾ ਪਹਿਲਾਂ ਜਿਹੜਾ ਸਿੱਖ ਧਰਮ ਅਪਣਾਉਣ ਦੇ ਲਈ ਇਸ ਗੁਰੂ ਘਰ ਦੇ ਵਿੱਚ ਜਿਹੜਾ ਆਇਆ ਗਿਆ ਸੀ। ਉਹਨਾਂ ਵੱਲੋਂ ਹਮੇਸ਼ਾ ਹੀ ਸਿੱਖ ਧਰਮ ਦਾ ਜਿਹੜਾ ਸਤਿਕਾਰ ਕੀਤਾ ਜਾਂਦਾ, ਕਿਉਂਕਿ ਜਿੰਨੇ ਸਾਡੇ ਪਿੰਡਾਂ ਵਿੱਚ ਵਾਲਮੀਕਨ ਸਮਾਜ ਲੋਕ ਬੈਠੇ ਨੇ, ਜੋ ਕਿ ਸਿੱਖ ਧਰਮ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਜਿਹੜਾ ਪੂਜਦੇ ਨੇ, ਅਸੀਂ ਹਰ ਇੱਕ ਧਰਮ ਦਾ ਸਤਿਕਾਰ ਕਰਦੇ ਹਾਂ। ਜਿਹੜੇ 85% ਲੋਕ ਨੇ ਭਾਰਤ ਦੇ ਅੰਦਰ, ਉਹ ਉਹਨਾਂ ਦੇ ਲਈ ਜਿਹੜਾ ਰਹਿਬਰ ਜਿਹੜਾ ਡਾਕਟਰ BR Ambedkar ਜੀ ਨੇ। ਜੇਕਰ ਐਸੀ ਕੋਈ ਘਟਨਾ ਘਟੀ ਤੇ ਜੋ ਭਾਰਤ ਦੇ ਹਾਲਾਤ ਹੋ ਜਾਣਗੇ, ਉਸ ਦੀ ਜ਼ਿੰਮੇਵਾਰ ਭਾਰਤ ਸਰਕਾਰ ਦੇ ਨਾਲ ਪੰਜਾਬ ਸਰਕਾਰ ਤੇ ਉਹ ਸੂਬਾ ਹੋਵੇਗਾ ਜਿੱਥੇ ਅੰਬੇਦਕਰ ਸਾਹਿਬ ਜੀ ਦੀ ਮੂਰਤੀ ਜਿਹੜੀ ਖੰਡਿਤ ਕੀ ਹੋਈ ਹੋਵੇਗੀ। ਇਸ ਕਰਕੇ ਮੇਰੀ ਸਰਕਾਰਾਂ ਨੂੰ ਚੇਤਾਵਨੀ ਨੇ ਕਿ ਐਸੇ ਦੋਸ਼ੀ ਉੱਤੇ ਜਿਹੜੇ ਪਹਿਲੇ ਵੀ ਮੁਕੱਦਮੇ ਦਰਜ ਨੇ, ਹੁਣ ਨਵਾਂ ਜਿਹੜਾ ਲੇਟੈਸਟ ਮੁਕੱਦਮਾ ਜਿਹੜੀ ਅਸੀਂ ਮਾਨਯੋਗ ਪੁਲਿਸ ਕਮਿਸ਼ਨਰ ਸਾਹਿਬ ਨੂੰ ਜਿਹੜੀ ਸ਼ਿਕਾਇਤ ਦਿੱਤੀ ਹੈ, ਜਿਸ ਨੂੰ UID 562885 ਲੱਗਾ ਹੈ, ਉਸ ਉੱਤੇ ਮੁਕੱਦਮਾ ਦਰਜ ਕਰਕੇ ਉਸ ਨੂੰ ਜਲਦ ਤੋਂ ਜਲਦ ਜਿਹੜਾ ਗ੍ਰਿਫਤਾਰ ਕਰ।
ਪਰਚੇ ਮੁਕੱਦਮੇ ਤਾਂ ਦਰਜ ਹੋ ਜਾਂਦੇ ਆ, ਪਰ ਕਿਵੇਂ ਦੇਖਦੇ ਹੋ ਜੀ, ਪੰਨੂ ਫਿਰ ਧਮਕੀਆਂ ਦਿੰਦਾ ਬਾਹਰੋਂ ਬੈਠਾ ਹੀ?
ਉਹ ਭਾਰਤ ਸਰਕਾਰ ਤੇ ਪੰਜਾਬ ਸਰਕਾਰਾਂ ਦਾ ਰੱਖਿਆ ਐਸਾ ਇੱਕ ਬੰਦਾ ਹੈ ਜੋ ਕਿ ਦੇਸ਼ ਦੇ ਅੰਦਰ ਜਿਹੜਾ ਮਾਹੌਲ ਜਿਹੜਾ ਖਰਾਬ ਕਰ ਰਿਹਾ ਹੈ ਤੇ ਦੇਸ਼ ਦੀ ਜਿਹੜੀ ਆਪਸੀ ਭਾਈਚਾਰਕ ਸਾਂਝ ਨੂੰ ਜਿਹੜਾ ਖਰਾਬ ਕਰਨ ਦੀ ਜਿਹੜੀ ਕੋਸ਼ਿਸ਼ ਕਰ ਰਿਹਾ।
ਹੁਣ ਕੀ ਰਣਨੀਤੀ ਰਹਿੰਦੀ ਹੈ ਜੇ ਨਹੀਂ ਪਰਚਾ ਦਰਜ ਹੁੰਦਾ?
ਜੇ ਪਰਚਾ ਨਾ ਦਰਜ ਹੋਏਗਾ, ਮੈਂ ਦੱਸਿਆ ਹੈ, ਪਰਚਾ ਦਰਜ ਵੀ ਕਰਾਵਾਂਗੇ, ਉਸ ਦੀ ਗ੍ਰਿਫਤਾਰੀ ਵੀ ਕਰਾਵਾਂਗੇ। ਜੇਕਰ ਕਿਤੇ ਵੀ ਅੰਬੇਦਕਰ ਸਾਹਿਬ ਦੀ ਜਿਹੜੀ ਮੂਰਤੀ ਖੰਡਿਤ ਹੋ ਗਈ, ਰੇਲ ਰੋਕੋ ਅੰਦੋਲਨ ਉਸ ਜ਼ਿਲ੍ਹੇ ਤੋਂ ਹੀ ਚਾਲੂ ਕਰਾਂਗੇ।
14 ਅਪ੍ਰੈਲ ਲਈ ਚੈਲੰਜ ਦਿੱਤਾ ਜੀ ਉਹਨਾਂ ਨੇ, ਤੇ ਇੱਥੇ ਵੀ amritsar ਵੀ ਮੂਰਤੀ ਹੈ ਬਾਬਾ ਸਾਹਿਬ ਦੀ।
ਇੱਥੇ ਸਾਡੇ ਸੰਤ ਜਿਹੜੇ ਸਵਾਮੀ ਹੈਪੀ ਪੀਲ ਜੀ, ਉਹਨਾਂ ਵੱਲੋਂ ਸਾਫ਼ ਕਿਹਾ ਗਿਆ ਕਿ ਮੈਂ ਖੁਦ ਉਸ ਦਿਨ ਇੱਥੇ ਮੂਰਤੀ ਉੱਤੇ ਬੈਠਾਂਗਾ, ਮੇਰੀ ਲਾਸ਼ ਤੋਂ ਜਿਹੜਾ ਗੁਜ਼ਰ ਕੇ ਜਿਹੜਾ ਪੰਨੂ ਦੇ ਬੰਦੇ ਉਹ ਮੂਰਤੀ ਤੱਕ ਪਹੁੰਚਣਗੇ।
ਆਪਣਾ ਨਾਮ ਦੱਸੋ।
ਮੈਂ ਸਵਾਮੀ ਹੈਪੀਦਾਸ ਭੀਲ ਵਾਲਮੀਕੀ ਸਮਾਜ ਤੋਂ। ਇੱਕ ਬਹੁਤ ਹੀ ਗੁੰਡਾ ਅਨਸਰ, ਕੁੱਤਾ ਆਦਮੀ, ਜਿਹੜਾ ਕਿ ਆਪਣੇ ਆਪ ਨੂੰ ਇੱਕ ਸਿੱਖ ਦਾ ਬੱਚਾ ਕਹਿੰਦਾ, ਪਰ ਸਾਰੇ ਸਿੱਖ, ਮੈਂ ਚਾਹੁੰਦਾ ਵਾਂ ਕਿ ਸਾਰੇ ਸਿੱਖ ਇਹੋ ਜਿਹੇ ਨਹੀਂ ਆ, ਕਿਉਂਕਿ ਸਿੱਖ ਭਾਈਚਾਰਾ ਹਮੇਸ਼ਾ ਸਾਡੇ ਨਾਲ ਖੜਾ ਰਹਿੰਦਾ ਵਾ, ਹਰ ਮੂਮੈਂਟ ਦੇ ਵਿੱਚ ਸਾਡੇ ਨਾਲ ਖੜਾ ਰਹਿੰਦਾ ਵਾ। ਕੁਝ ਲੋਕ ਜਿਹੜੇ ਆ ਸਿੱਖੀ ਨੂੰ ਬਦਨਾਮ ਕਰ ਰਹੇ ਨੇ। ਪਹਿਲੇ ਤਾਂ ਆਪਾਂ ਉਹਦੀ ਫੋਟੋ ਦੇਖਾਂਗੇ, ਸਾਰੇ ਦੇਖਦੇ ਆ ਕਿ ਉਹਦੀ ਫੋਟੋ ਦੇ ਉੱਪਰ ਨਾ ਤੇ ਉਹ ਪੱਗ ਬੰਨ੍ਹਦਾ ਤੇ ਇੱਕ ਉਹ ਜਿਹੜੀ ਉਹਨੇ ਦੇਖਿਆ ਵੀ ਉਹਦੇ ਕੇਸ ਵੀ ਨਹੀਂ ਹੈਗੇ, ਤੇ ਸਿੱਖ ਤੇ ਅਸੀਂ ਉਹਨੂੰ ਮੰਨਦੇ ਹੀ ਨਹੀਂ ਆ। ਇਹ ਜਿਹੜੇ ਐਸਾਂ ਦੇ ਲੋਕ ਜਿਹੜੇ ਨੇ, ਉਹ ਦੇਸ਼ ਵਿੱਚ ਗੁੰਡਾਗਰਦੀ ਕਰਕੇ ਦੇਸ਼ ਦੇ ਵਿੱਚ ਭ੍ਰਿਸ਼ਟਾਚਾਰ ਕਰਦੇ ਨੇ ਔਰ ਦੇਸ਼ ਦੇ ਵਿੱਚ ਦੰਗੇ ਕਰਾਉਂਦੇ ਨੇ। 14 ਅਪ੍ਰੈਲ ਦੀ ਜਿਹੜੀ ਉਹਨੇ ਗੱਲ ਕਹੀ ਆ, ਅਸੀਂ ਚੇਤਾਵਨੀ ਦਿੰਨੇ ਆ। ਮੈਂ ਖੁਦ ਇੱਥੇ 14 ਤਰੀਕ ਨੂੰ ਖੁਦ ਬੈਠੂੰਗਾ। ਜਿਸ ਕਿਸੇ ਨੇ ਵੀ ਆਣਾ ਹੈ, ਉਹ ਉੱਥੋਂ ਸਾਡੀ ਲਾਸ਼ ਤੋਂ ਗੁਜ਼ਰ ਕੇ ਆਵੇ। ਪੂਰਾ ਟਾਈਮ ਪਾਵਾਂਗੇ। ਅਗਰ ਉਹਨੇ ਟਾਈਮ ਦੇਣਾ, ਕੋਈ ਟਾਈਮ ਦੱਸੇ। ਵਾਲਮੀਕੀ ਸਮਾਜ ਸੜਕਾਂ ਤੇ ਆ ਔਰ ਹਮੇਸ਼ਾ ਹੀ ਆਪਣੇ ਰਹਿਬਰ ਦੇ ਲਈ, ਬਾਬਾ ਸਾਹਿਬ ਅੰਬੇਡਕਰ ਦੇ ਲਈ, ਆਪਣੇ ਦਲਿਤਾਂ ਮਹਾਪੁਰਸ਼ਾਂ ਦੇ ਲਈ ਹਮੇਸ਼ਾ ਹੀ ਅੱਗੇ ਵੱਧ ਚੜ ਕੇ ਸੰਘਰਸ਼ ਕਰਦਾ। ਅਸੀਂ ਸੰਘਰਸ਼ ਕਰਾਂਗੇ ਔਰ ਉਹਦੇ ਨੱਕ ਦੇ ਵਿੱਚ ਦਮ ਕਰਕੇ ਰੱਖਾਂਗੇ। ਔਰ ਜਿਹੜੀ ਬਾਬਾ ਮੇਘਨਾਥ ਜੀ ਨੇ ਜਿਹੜੀ ਗੱਲ ਕਹੀ ਆ ਵੀ ਦੋ ਪਰਚੇ ਜਿਹੜੇ ਹੋਏ ਨੇ, ਉਹ ਅੱਜ ਤੱਕ ਉਹਦੀ ਗ੍ਰਿਫਤਾਰੀ ਨਹੀਂ ਹੋਈ। ਹੁਣ ਪਰਚਾ ਕਰਾ ਕੇ ਗ੍ਰਿਫਤਾਰੀ ਕਰਵਾਵਾਂਗੇ। ਧੰਨਵਾਦ, ਜੈ ਵਾਲਮੀਕੀ।
ਮੇਰਾ ਨਾਮ ਨਿਤਿਸ਼ ਭੀਮ ਹੈ ਜੀ, ਫਾਊਂਡਰ ਭੀਮ ਐਕਸ਼ਨ ਕਮੇਟੀ।
ਅੱਜ ਇੱਥੇ ਪਹੁੰਚੇ ਸੀ
ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਅੰਬੇਦਕਰਵਾਦ ਦੇ ਖਿਲਾਫ, ਬਾਬਾ ਸਾਹਿਬ ਦੇ ਖਿਲਾਫ ਪ੍ਰਚਾਰ ਹੋ ਰਿਹਾ ਸੀ ਔਰ ਕੱਲ ਫਿਲੌਰ ਦੇ ਵਿੱਚ ਹੋਈ ਘਟਨਾ ਜਿਹੜੀ ਆ, 31 ਮਾਰਚ ਦਾ ਦਿਨ ਚੁਣਿਆ ਗਿਆ ਜਦੋਂ ਬਾਬਾ ਸਾਹਿਬ ਅੰਬੇਦਕਰ ਜੀ ਨੂੰ ਭਾਰਤ ਰਤਨ ਅਵਾਰਡ ਦਿੱਤਾ ਗਿਆ। ਆਰਟੀਕਲ 25 ਤੇ 27 ਦੀ ਗੱਲ ਕੀਤੀ ਆ ਪੰਨੂ ਨੇ ਬਾਹਰ ਬੈਠ ਕੇ। ਆਰਟੀਕਲ 25 ਤੋਂ 27 ਹੈਗਾ ਕੀ, ਇਹਦੀ ਜਾਣਕਾਰੀ ਜ਼ਰੂਰ ਦਾਂਗਾ। ਧਰਮ ਨੂੰ ਮੰਨਣ ਦੀ ਆਜ਼ਾਦੀ ਦਿੰਦਾ ਆਰਟੀਕਲ 25 ਤੋਂ 27। ਜੇ ਅੱਜ ਆਪਾਂ ਸ੍ਰੀ ਸਾਹਿਬ ਪਾ ਸਕਦੇ ਆ, ਕਰੋਸ ਪਾ ਸਕਦੇ ਆ, ਜਨੇਊ ਪਾ ਸਕਦੇ ਆ, ਤੇ ਉਹ ਆਰਟੀਕਲ 25 ਤੋਂ 27 ਹੈ ਜਿਹੜਾ ਧਰਮ ਨੂੰ, ਹਰ ਵਿਸ਼ਵਾਸ ਨੂੰ, ਹਰ ਪੰਥ ਨੂੰ ਮੰਨਣ ਦੀ ਆਜ਼ਾਦੀ ਦਿੰਦਾ। ਦੂਜੀ ਬੇਨਤੀ ਇਹ ਕਰਾਂਗੇ ਜੀ ਕਿ ਸਰਬ ਸਮਾਜ ਨੂੰ ਸਮਝਣ ਦੀ ਜ਼ਰੂਰਤ ਹੈਗੀ ਹੈ। ਜਿੱਥੇ ਆਪਾਂ ਐਸਸੀ ਹੈਗੇ ਆ, ਦਲਿਤ ਹੈਗੇ ਆ, ਉੱਥੇ ਆਪਾਂ ਵਾਲਮੀਕੀ ਮਜਬੀ ਸਿੱਖ ਵੀ ਹੈਗੇ ਆ। ਇਹ ਕਿਤੇ ਵੀ ਸਕੀਮ ਨਹੀਂ ਚੱਲੇਗੀ ਬਾਹਰ ਬੈਠ ਕੇ ਕਿ ਸਮਾਜ ਦੇ ਵਿੱਚ ਕੋਈ ਪਾੜਾ ਪਾ ਦਿਆਂਗੇ। ਔਰ ਤੀਜਾ ਸਭ ਤੋਂ ਵੱਡੀ ਗੱਲ ਹੈ, ਦਲਿਤਾਂ ਨੂੰ ਸੰਬੋਧਿਤ ਕਰਕੇ ਬਾਬਾ ਸਾਹਿਬ ਦਾ ਅਪਮਾਨ ਕੀਤਾ ਗਿਆ। ਦਲਿਤ ਅੱਜ ਕਿਤੇ ਵੀ ਖੜੇ ਆ, ਉਹ ਬਾਬਾ ਸਾਹਿਬ ਅੰਬੇਦਕਰ ਜੀ ਦੇ ਕਰਕੇ ਆ। 20 ਮਾਰਚ 1927 ਨੂੰ ਮਹਾੜ ਸੱਤਿਆਗ੍ਰਹਿ ਕਰਕੇ ਬਾਬਾ ਸਾਹਿਬ ਅੰਬੇਦਕਰ ਜੀ ਨੇ ਦਲਿਤਾਂ ਨੂੰ ਪਾਣੀ ਪੀਣ ਦਾ ਬਰਾਬਰੀ ਤੇ ਹੱਕ ਦਿੱਤਾ। ਅੱਜ ਤੱਕ ਦੁਨੀਆ ਦੇ ਵਿੱਚ ਕੋਈ ਪਾਣੀ ਪੀਣ ਲਈ ਅੰਦੋਲਨ ਨਹੀਂ ਹੋਇਆ, ਇੱਕੋ ਇੱਕ ਅੰਦੋਲਨ ਹੋਇਆ। ਮਜ਼ਦੂਰਾਂ ਨੂੰ ਜਿੰਨੇ ਹੱਕ ਮਿਲੇ ਪਏ ਆ, ਸਾਡੀਆਂ ਭੈਣਾਂ ਨੂੰ ਜਿੰਨੇ ਹੱਕ ਮਿਲੇ ਪਏ ਆ, ਹਿੰਦੂ ਕੋਡ ਬਿੱਲ 'ਚ ਬਾਬਾ ਸਾਹਿਬ ਅੰਬੇਦਕਰ ਨੇ ਕਾਨੂੰਨ ਮੰਤਰੀ ਦੇ ਤੌਰ ਤੇ ਅਸਤੀਫਾ ਦਿੱਤਾ। ਅੱਜ ਸਾਡਾ ਸਮਾਜ ਜਿੱਥੇ ਵੀ ਖੜਾ, 26 ਜਨਵਰੀ 1950 ਨੂੰ ਖੜਾ। ਔਰ ਸਭ ਤੋਂ ਵੱਡੀ ਗੱਲ, ਪੰਨੂ ਵਰਗੇ ਨੇ ਸਾਡਾ ਇਤਿਹਾਸ ਨਹੀਂ ਜਾਣਦੇ। ਆਪਾਂ ਤੇ ਉਹ ਕੌਮ ਆ ਜਿੱਥੇ ਸਾਡੀ ਫਤਿਹ ਦੀ ਸਾਂਝ ਵੀ ਜਿਹੜੀ ਆ, ਜੈ ਵਾਲਮੀਕੀ ਜੈ ਭੀਮ ਕਹਿੰਦੇ ਆ, ਜੈ ਗੁਰਦੇਵ ਜੈ ਭੀਮ ਕਹਿੰਦੇ ਆ, ਜੈ ਕਬੀਰ ਜੈ ਭੀਮ ਕਹਿੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਫਤਿਹ, ਜੈ ਭੀਮ।
ਚੈਲੰਜ ਜ਼ਰੂਰ ਕੀਤਾ ਜੀ ਉਹਨਾਂ ਨੇ 14 ਅਪ੍ਰੈਲ ਦਾ, ਜੇ ਮੂਰਤੀਆਂ ਤੋੜੀਆਂ ਜਾਣਗੀਆਂ ਬਾਬਾ ਸਾਹਿਬ।
ਇਹ ਚੈਲੰਜ ਲੁਕ ਲੁਕਾ ਕੇ ਹੋ ਸਕਦਾ ਜੀ, ਬਾਹਰ ਬੈਠ ਕੇ ਆਪਾਂ ਇਹ ਗੱਲਾਂ ਕਰ ਸਕਦੇ ਹਾਂ, ਸਸਤੇ ਡਾਲਰ ਭੇਜ ਕੇ ਇੱਥੇ ਕਿਸੇ ਸ਼ਰਾਰਤੀ ਅਨਸਰਾਂ ਨੂੰ ਆਪਾਂ ਭੇਜ ਸਕਦੇ ਹਾਂ। ਪਰ 13 ਅਪ੍ਰੈਲ ਰਾਤ ਨੂੰ ਜਿੱਦਾਂ ਸੰਤ ਸਮਾਜ ਨੇ ਕਿਹਾ, ਹਰ ਜਗ੍ਹਾ ਆਪਾਂ ਆਪਣੀਆਂ ਜਿਹੜੀਆਂ ਪ੍ਰਤਿਮਾਵਾਂ ਨੇ ਉਹਨਾਂ ਦਾ ਹੀ ਸੁਰੱਖਿਆ ਕਰਾਂਗੇ। ਸੰਤ ਸਮਾਜ ਇੱਥੇ 14 ਅਪ੍ਰੈਲ ਤੱਕ ਬੈਠੇਗਾ। ਬਾਕੀ ਪ੍ਰਸ਼ਾਸਨ ਦੀ ਵੀ ਕੋਈ ਜ਼ਿੰਮੇਵਾਰੀ ਹੈਗੀ ਆ। ਇੱਕ ਹਫ਼ਤਾ ਹੋ ਗਿਆ amritsar ਤੇ ਪ੍ਰਸ਼ਾਸਨ ਨੂੰ, ਡੀਸੀ ਨੂੰ ਤੇ ਏਡੀਸੀਪੀ ਕ੍ਰਾਈਮ ਨੂੰ ਸਕਰੀਨਸ਼ਾਟ ਭੇਜੇ ਗਏ, ਇੱਕ ਸਲੀਪਰ ਸੈੱਲ ਦੇ ਦੱਸਿਆ ਗਿਆ, ਉਹਦੀ ਰਿਕਾਰਡਿੰਗ ਮੇਰੇ WhatsApp ਤੇ ਆਈਆਂ। ਬਾਬਾ ਸਾਹਿਬ ਦੀ ਪ੍ਰਤਿਮਾ ਨੂੰ ਤੋੜਨ ਦਾ ਉਹ ਦਾਅਵੇ ਕਰ ਰਿਹਾ ਔਰ ਮਾੜਾ ਚੰਗਾ ਬੋਲ ਰਿਹਾ, ਪਰ ਪ੍ਰਸ਼ਾਸਨ ਨੇ ਅੱਜ ਇੱਕ ਹਫ਼ਤੇ ਬਾਅਦ FIR ਵੀ ਨਹੀਂ ਕੀਤੀ। ਸੰਤ ਸਮਾਜ ਕਦੋਂ ਦਾ ਇਸ ਬੰਦੇ ਦੇ ਖਿਲਾਫ FIR ਕਰਵਾ ਕੇ ਬੈਠਾ ਵਾ? ਸੰਤ ਮੇਘਨਾਥ ਜੀ। ਬੇਨਤੀ ਇਹ ਕਰਾਂਗੇ ਕਿ ਅਮਰੀਕਾ ਦੇ ਵਿੱਚ ਜਿਹੜੇ ਅੰਬੇਦਕਰਵਾਦੀ ਬੈਠੇ ਨੇ, ਉਹਨਾਂ ਨੂੰ ਇਹ ਕੇਸ ਲੜਨਾ ਪਏਗਾ ਅਮਰੀਕਾ ਦੇ ਵਿੱਚ ਵੀ। ਅਮਰੀਕਾ ਆਪਣੇ ਆਪ ਨੂੰ ਸਭ ਤੋਂ ਪੁਰਾਣਾ ਲੋਕਤੰਤਰ ਕਹਿੰਦਾ, ਅਮਰੀਕਾ ਮਾਰਟਿਨ ਲੂਥਰ ਕਿੰਗ ਦੀ ਧਰਤੀ ਕਹਿੰਦਾ, ਜਿਹੜਾ ਰੰਗ ਭੇਦ ਦੇ ਖਿਲਾਫ ਲੜਿਆ ਸੀ, ਔਰ ਅਮਰੀਕਾ ਹਿਊਮਨ ਰਾਈਟਸ ਦਾ ਚੈਂਪੀਅਨ ਕਹਿੰਦਾ। ਉਹਦੇ ਵਿੱਚ ਅੰਬੇਦਕਰਵਾਦੀ ਆਪਣਾ ਕੇਸ ਲੜਨ ਤਾਂ ਕਿ ਉਸ ਦੀ ਕੋਰਟ ਦੇ ਵਿੱਚ ਅਮਰੀਕਨ ਸੰਵਿਧਾਨ ਦੇ ਵਿੱਚ ਵੀ ਇਹਦਾ ਟ੍ਰਾਇਲ ਸ਼ੁਰੂ ਕਰਾਇਆ ਜਾ ਸਕੇ।
ਮਾਮਲੇ ਦਰਜ ਤਾਂ ਹੋ ਜਾਂਦੇ, ਲੇਕਿਨ ਕੋਈ ਕਾਰਵਾਈ ਕਿਉਂ ਨਹੀਂ?
ਕਿਉਂਕਿ ਜੁਡੀਸ਼ੀਅਲ ਸਿਸਟਮ ਤੋਂ ਬਾਹਰ ਹੈਗਾ। ਬੇਨਤੀ ਕਰ ਸਮਝਣਾ ਜਰਾ, ਜੁਡੀਸ਼ੀਅਲ ਸਿਸਟਮ ਤੋਂ ਬਾਹਰ ਹੈਗਾ। ਪਰ ਇਹੋ ਹੀ ਕੇਸ ਜੇ ਆ ਕੇ ਸਾਨੂੰ ਮੌਕਾ ਮਿਲੇ ਕਿ ਅਮਰੀਕਨ ਸੰਵਿਧਾਨ ਦੇ ਵਿੱਚ, ਅਮਰੀਕਨ ਜੁਡੀਸ਼ੀਅਲ ਸਿਸਟਮ 'ਚ ਜਾ ਕੇ ਲੜ ਸਕੀਏ। ਜੇ ਅਮਰੀਕਾ ਗੱਲ ਕਰਦਾ, ਫਰੀਡਮ ਆਫ ਸਪੀਚ ਦਾ ਮਤਲਬ ਇਹ ਨਹੀਂ ਹੈ ਕਿ ਜੋ ਮਰਜ਼ੀ ਬੋਲੀ ਜਾਓ। ਔਰ ਇਹ ਉਹੀ ਅਮਰੀਕਾ ਵਾ ਜਿੱਥੇ ਬਾਬਾ ਸਾਹਿਬ ਅੰਬੇਦਕਰ ਜੀ ਨੇ ਆਪਣੀਆਂ ਡਿਗਰੀਆਂ ਕੰਪਲੀਟ ਕੀਤੀਆਂ। ਸੋ ਉਮੀਦ ਕਰਦਾ ਅੰਬੇਦਕਰਵਾਦੀ ਦਲਿਤ ਸਮਾਜ ਜਿਹੜਾ ਅਮਰੀਕਾ 'ਚ ਬੈਠਾ, ਇਸ ਕਤੀੜ ਪੰਨੂ ਨੂੰ ਚੈਲੰਜ ਕਰੇ, ਕੋਰਟ 'ਚ ਟ੍ਰਾਇਲ ਕਰੇ।